ਅੱਜ ਆਪਾਂ ਤਿਆਰ ਕੀਤਾ ਜੀ ਆਂਬ ਦਾ ਮਰਬਾ ਤੁਸੀਂ ਦੇਖ ਸਕਦੇ ਹੋ ਦੇਖੋ ਕਿੰਨੇ ਸੋਹਣੇ ਪੀਸ ਨੇ ਤੇ ਕਿੰਨਾ ਸੋਹਣਾ ਬਣਿਆ ਕਲਰ ਵੀ ਬਹੁਤ ਵਧੀਆ ਆਇਆ ਇਹਨੂੰ ਆਂਬ ਦਾ ਮਿੱਠਾ ਚਾਰਵੀ ਬੋਲਿਆ ਜਾਂਦਾ ਤੇ ਮਰਬਾ ਵੀ ਬੋਲਿਆ ਜਾਂਦਾ ਜੇ ਤੁਸੀਂ ਮਰਬਾ ਬਣਾਉਣਾ ਤੇ ਇਹਦੇ ਵਿੱਚ ਜਿਵੇਂ ਕਲੌਂਜੀ ਸੌਂਫ ਕਾਲੀ ਮਿਰਚ ਆਪਾਂ ਪਾਈ ਆ ਉਹ ਤੁਸੀਂ ਸਕਿਪ ਕਰ ਸਕਦੇ ਹੋ ਇਹਨੂੰ ਤੁਸੀਂ ਘਰ ਬੈਠੇ ਸਾਡੇ ਕੋਲ ਮੰਗਾ ਸਕਦੇ ਹੋ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਫੋਨ ਕਰਕੇ ਜੇਕਰ ਤੁਸੀਂ ਇਹਨੂੰ ਬਣਾਉਣਾ ਚਾਹੁੰਦੇ ਹੋ ਤੇ ਕਿਸ ਤਰ੍ਹਾਂ ਤਿਆਰ ਕੀਤਾ ਤੁਸੀਂ ਅੱਗੇ ਸਾਰਾ ਵੀਡੀਓ ਚ ਦੇਖੋ ਜੀ ਹੈਲੋ ਫਰੈਂਡਸ ਸਤਿ ਸ਼੍ਰੀ ਅਕਾਲ ਮੋਸਟੇ ਅਦਾਬ ਰਾਮ ਰਾਮ ਜੈ ਮਾਤਾ ਦੀ ਕਿਵੇਂ ਅਸਾਂ ਸਵਾਗਤ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਰੂਬਲੋਗਰ ਤੇ ਤੇ ਫਰੈਂਡ ਸ਼ੁਰੂ ਕਰਦੇ ਆਂ ਆਪਾਂ ਅੱਜ ਦੀ ਵੀਡੀਓ ਅੱਜ ਦੀ ਵੀਡੀਓ ਫੇਰ ਲੈ ਕੇ ਆਏ ਆਂ ਆਪਾਂ ਸੀਜ਼ਨ ਵਾਲੇ ਅੰਬਾਂ ਦੇ ਉੱਤੇ ਕਿਉਂਕਿ ਤੁਹਾਨੂੰ ਪਤਾ ਕਿ ਜਿਵੇਂ ਅੰਬਾਂ ਦਾ ਸੀਜ਼ਨ ਚੱਲਦਾ ਪਿਆ ਕੱਚੇ ਅੰਬਾਂ ਦਾ ਤੇ ਇਹਦੀਆਂ ਬਹੁਤ ਹੀ ਵੈਰਾਈਟੀਆਂ ਬਣਦੀਆਂ ਨੇ ਕੱਚੇ ਅੰਬ ਦਾ ਚਾਰ ਬਣਦਾ ਇਹਦੀ ਚਟਨੀ ਬਣਦੀ ਇਹਦਾ ਮਰੱਬਾ ਬਣਦਾ ਤੇ ਕਈ ਚੀਜ਼ਾਂ ਦਾ ਬਣਦੀਆਂ ਜਿਵੇਂ ਫਰੂਟੀ ਵੀ ਬਣਦੀ ਹੈ ਜੀ ਇਹਦਾ ਆਮ ਪੰਨਾ ਵੀ ਬਣਦਾ ਤੁਸੀਂ ਸਾਡੇ ਚੈਨਲ ਤੇ ਵੇਖਿਆ ਕਿ ਇਹਦੇ ਆਪਾਂ ਚਾਰ ਕਈ ਕਿਸਮ ਦੇ ਤਿਆਰ ਕਰ ਚੁੱਕੇ ਹਾਂ ਤੇ ਅੱਜ ਆਪਾਂ ਇਹਦਾ ਬਣਾਉਣ ਜਾ ਰਹੇ ਹਾਂ ਜੀ ਮਰੱਬਾ ਤੁਸੀਂ ਵੇਖ ਸਕਦੇ ਆ ਆਪਾਂ ਕੱਚੇ ਆਂਬ ਲੈ ਕੇ ਆਏ ਹਾਂ ਤੇ ਇਹਦਾ ਆਪਾਂ ਮਰੱਬਾ ਤਿਆਰ ਕਰਾਂਗੇ ਮਰੱਬਾ बोल ਸਕਦੇ ਹੋ ਤੁਸੀਂ ਉਹਨੂੰ ਕੋਈ ਮਿੱਠੀ ਚਟਨੀ ਵੀ ਬੋਲ ਦਿੰਦਾ ਪਰ ਚਟਨੀ ਦੋ ਕਿਸਮ ਦੀ ਬਣਦੀ ਹੈ ਦੀ ਤੇ ਕੋਈ ਇਹਨੂੰ ਮਿੱਠਾ ਆਂਬ ਦਾ ਚਾਰ ਵੀ ਬੋਲ ਦਿੰਦਾ ਤੇ ਉਹ ਆਪਾਂ ਤਿਆਰ ਕਰਾਂਗੇ ਉਹਦੇ ਵਾਸਤੇ ਤੁਸੀਂ ਇਹ ਸਾਫ਼-ਸਾਫ਼ ਆਂਬ ਲੈ ਕੇ ਆਉਣੇ ਆ ਤੇ ਚੰਗੀ ਤਰ੍ਹਾਂ ਉਹਨਾਂ ਨੂੰ ਪਹਿਲਾਂ ਧੋ ਲੈਣਾ ਤੇ ਫਿਰ ਤੇ ਹੁਣ ਇਹਨੂੰ ਆਪਾਂ ਛਿੱਲ ਲੈਨੇ ਆ। ਇਹਦੇ ਵਾਸਤੇ ਤੁਸੀਂ ਇਹਦਾ ਜਿਹੜਾ ਛਿਲਕਾ ਉਹ ਮੋਟਾ-ਮੋਟਾ ਹੀ ਉਤਾਰਨਾ। ਤੇ ਆਂਬ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਨਾ ਉਹ ਕੱਚਾ ਹੋਵੇ ਬਹੁਤਾ ਤੇ ਨਾ ਉਹ ਪੱਕਾ ਹੋਵੇ। ਤੁਸੀਂ ਦੇਖ ਸਕਦੇ ਹੋ ਹੈ ਤੇ ਕੱਚਾ ਵਾ ਆਂਬ ਪੋਲਾ ਨਹੀਂ ਹੈ ਤੇ ਪਰ ਵਿੱਚੋਂ ਇਹ ਪੀਲਾ ਵਾ। ਇਸ ਤਰ੍ਹਾਂ ਦਾ ਆਪਾਂ ਨੂੰ ਚਾਹੀਦਾ ਵਾ ਜਿਹੜਾ ਮਿੱਠਾ ਆਂਬ ਦਾ ਆਪਾਂ ਚਾਰ ਬਣਾਉਣਾ ਚਾਹੇ ਮਰੱਬਾ ਜਿਹਨੂੰ ਆਪਾਂ ਬੋਲਦੇ ਆਂ ਉਹਦੇ ਵਾਸਤੇ ਆਂਬ ਇਸ ਕਿਸਮ ਦਾ ਹੋਣਾ ਚਾਹੀਦਾ। ਤੇ ਇਦਾਂ ਇਹਨੂੰ ਆਪਾਂ ਛਿੱਲ ਕੇ ਇਸ ਤੋਂ ਬਾਅਦ ਇਹਦੇ ਆਪਾਂ ਪੀਸ ਤਿਆਰ ਕਰ ਲੈਨੇ। ਪੀਸ ਤੋਂ ਡਿਚਾਗੇ ਤੁਸੀਂ ਐਸਟ੍ਰੋਗ ਦੇ ਵੀ ਕਰ ਸਕਦੇ ਹੋ ਐਸਟ੍ਰੋਗ ਦੇ ਵਿੱਚ ਔਸ ਵੀ ਜਿੱਦਾਂ ਵੀ ਤੁਹਾਡੀ ਇੱਛਾ ਤੋਂ ਤੁਸੀਂ ਕਰ ਸਕਦੇ ਹੋ ਪਰ ਆਪਾਂ ਇਦਾਂ ਲੰਬੇ-ਲੰਬੇ ਕਰਾਂਗੇ ਇਹ ਸਲਾਈਸ ਜੇ ਬਣ ਜਾਂਦੇ ਤੇ ਥੋੜੀ ਮੋਟਾਈ ਜਿਹੜੀ ਐਡੀ-ਐਡੀ ਤੁਸੀਂ ਰਹਿਣ ਦੇਣੀ ਆ ਕਿਉਂਕਿ ਬਾਅਦ ਦੇ ਵਿੱਚ ਇਹਨੇ ਜਦੋਂ ਬਣਨਾ ਵਾ ਤੇ ਉਦੋਂ ਇਹਨੇ ਸੁਗੜਦੇ ਜਾਣਾ ਇਸ ਕਰਕੇ ਐਡੀ-ਐਡੀ ਦੀ ਮੋਟਾਈ ਰਹਿਣ ਦੇਣੀ ਤੁਸੀਂ ਤੇ ਜਿਆਦਾ ਤੁਸੀਂ ਇਹਨੂੰ ਬਰੀਕ ਕਰੋਗੇ ਤੇ ਫਿਰ ਇਹ ਖੁੱਲਦੇ ਜਾਊਗਾ ਤੇ ਐਡੇ-ਐਡੇ ਆਪਾਂ ਸਾਰੇ ਪਹਿਲਾਂ ਪੀਸ ਤਿਆਰ ਕਰ ਲੈਣੇ ਆ ਫਿਰ ਆਪਾਂ ਤੁਹਾਨੂੰ ਦੱਸਾਂਗੇ ਕਿ ਆਂਬ ਦਾ ਮਰੱਬਾ ਆਪਾਂ ਕਿਸ ਤਰ੍ਹਾਂ ਤਿਆਰ ਕਰਦੇ ਹਾਂ ਤੇ ਆਂਬ ਆਪਾਂ ਸਾਰੇ ਕੱਟ ਲਏ ਜੀ ਤੁਸੀਂ ਦੇਖ ਸਕਦੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਐਡੇ-ਡੇ ਸ্লাইਸ ਦੇ ਵਿੱਚ ਆਪਾਂ ਇਹਨਾਂ ਨੂੰ ਕੱਟਣਾ ਤੇ ਇੱਥੇ ਤੁਸੀਂ ਆਂਬਾਂ ਦੀ ਕੁਆਂਟੀਟੀ ਦਾ ਬਹੁਤ ਧਿਆਨ ਰੱਖਣਾ ਕਿ ਕਿੰਨੇ ਤੁਸੀਂ ਆਂਬ ਲੈ ਰਹੇ ਹੋ ਤੇ ਕਿੰਨੀ ਉਹਦੇ ਵਿੱਚ ਤੁਸੀਂ ਚੀਨੀ ਦਾ ਇਸਤੇਮਾਲ ਕਰੋਗੇ ਤਾਂ ਕਿ ਪਰਫੈਕਟ ਤੁਹਾਡਾ ਮਰੱਬਾ ਬਣੇ ਸੋ ਤੁਸੀਂ ਜਿਹੜੇ ਆਂਬ ਜੇ ਇਸ ਤਰ੍ਹਾਂ ਦੇ ਲੈ ਰਹੇ ਹੋ ਤੇ ਫਿਰ ਤੁਸੀਂ ਇਹਦੇ ਵਿੱਚ ਚੀਨੀ ਜਿਹੜੀ ਆ ਉਹ 1 ਕਿਲੋ ਆਂਬਾਂ ਦੇ ਵਿੱਚ ਪਾਓਗੇ 700 ਗ੍ਰਾਮ ਤੇ ਜੇਕਰ ਤੁਹਾਡੇ ਜਿਹੜੇ ਆਂਬਾ ਥੋੜੇ ਮਿੱਠੇ ਆ ਤੁਸੀਂ ਉਹਦੇ ਅਕੋਰਡਿੰਗ ਥੋੜੀ ਜੀ ਚੀਨੀ ਦੇ ਵਿੱਚੋਂ ਘਟਾ ਸਕਦੇ ਹੋ 500 ਗ੍ਰਾਮ ਵੀ ਤੁਸੀਂ ਬਾਹ ਸਕਦੇ ਹੋ ਤੇ ਜੇਕਰ ਖੱਟੇ ਆ ਤੇ ਤੁਸੀਂ ਥੋੜੀ ਕੁਆਂਟੀਟੀ ਉਹਦੀ ਵਧਾ ਸਕਦੇ ਹੋ ਇਹ ਹੁਣ ਮੇਰੇ 1.5 ਕਿਲੋ ਆਂਬ ਨੇ ਤੇ ਇਹਨਾਂ ਦੇ ਵਿੱਚ ਇਹ 900 ਗ੍ਰਾਮ ਹੈ ਜਿਹੜੀ ਹੈ ਖੰਡਾ ਚੀਨੀ ਡੱਲੀ ਆ ਤੁਸੀਂ ਅੱਧਾ ਗੁੜ ਤੇ ਅੱਧੀ ਖੰਡ ਵੀ ਪਾ ਸਕਦੇ ਹੋ ਕੱਲਾ ਗੁੜ ਵੀ ਪਾ ਸਕਦੇ ਹੋ ਤੇ ਗੁੜ ਦੀ ਜਿਹੜੀ ਕੁਆਂਟੀਟੀ ਹੈ 1 ਕਿਲੋ ਦੇ ਵਿੱਚ ਉਹ 800 ਗ੍ਰਾਮ ਪਾਉਗੀ ਹੁਣ ਆਪਾਂ ਇੱਥੇ ਕੜਾਈ ਰੱਖ ਲੈਨੇ ਗੈਸ ਤੇ ਤੇ ਇਹਦੇ ਵਿੱਚ ਜਿੰਨੇ ਆਪਾਂ ਜਿਹੜੇ ਸਲਾਈਸ ਕੱਟੇ ਹੋਏ ਆਂਬਾਂ ਦੇ ਪਾਦਾਂਗੇ ਇਹ ਤੁਸੀਂ ਜਿਹੜੇ ਆਂਬ ਜੋਕਣੇ ਇਹਨਾਂ ਦਾ ਵੇਟ ਕਰਨਾ ਵਾ ਇਹ ਤੁਸੀਂ ਕੱਟ ਕੇ ਜਿਵੇਂ ਇਦਾਂ ਸਲਾਈਸ ਬਣਾ ਕੇ ਫਿਰ ਤੁਸੀਂ ਉਹਦਾ ਵੇਟ ਕਰਨਾ ਵਾ ਜਿਹੜੀਆਂ ਗਿੜਕਾਂ ਦੇ ਸਮੇਤ ਇਹਦਾ ਵੇਟ ਨਹੀਂ ਕਰਨਾ ਤੁਸੀਂ ਤੇ ਹੁਣ ਆਪਾਂ ਇਹਦੇ ਉੱਤੇ ਹੀ ਇਹ ਪਾਦਾਂਗੇ ਜਿਹੜੀ ਆਪਾਂ ਚੀਨੀ ਲਈ ਹੈ ਤੇ ਹੁਣ ਆਪਾਂ ਇੱਥੇ ਸੇਕ ਘੱਟ ਰੱਖ ਕੇ ਤੇ ਇਹਨਾਂ ਨੂੰ ਸਾਰੇ ਨੂੰ ਮਿਕਸ ਕਰ ਲਾਂਗੇ ਚੀਨੀ ਤੇ ਜਿਹੜੇ ਸਲਾਈਸ ਆ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੇ ਹੌਲੀ ਹੌਲੀ ਜਿਹੜੀ ਇਹ ਚੀਨੀ ਆ ਖੰਡ ਆ ਉਹ ਮੈਲਟ ਹੋਣੀ ਸ਼ੁਰੂ ਹੋ ਜਾਣੀ ਆ ਮੈਲਟ ਹੋ ਵੀ ਚੀਨੀ ਸਾਰੀ ਫਿਰ ਉਹਦੇ ਵਿੱਚ ਜਿਹੜੇ ਅੰਬ ਦੇ ਸਲਾਈਸ ਆ ਇਹਨਾਂ ਨੂੰ ਆਪਾਂ ਪਕਾਉਣਾ ਵਾ ਕਮ ਸੇ ਕਮ ਅੱਧਾ ਘੰਟਾ ਘੱਟ ਸੇਕ ਤੇ ਇਹਨਾਂ ਨੂੰ ਹੁਣ ਆਪਾਂ ਪਕਾ ਦੇਨੇ ਆ ਫਿਰ ਮਿਲਦੇ ਆਪਾਂ ਖੜੀ ਦਰਬਾਰ ਤੇ ਮਰੱਬਾ ਦੇਖੋ ਜੀ ਰੇਜ ਦੇ ਨੂੰ 20 ਮਿੰਟ ਹੋ ਚੁੱਕੇ ਆਪਣੇ ਤੇ ਐਮ ਪੂਰੀ ਠੰਡ ਜਿਹੜੀ ਉਹ ਮੈਲਟ ਹੋ ਚੁੱਕੀ ਆ ਤੇ ਤੁਸੀਂ ਦੇਖ ਸਕਦੇ ਹੋ ਅਜੇ ਜਿਹੜੀ ਇਹ ਚਾਣੀ ਹੈ ਇਹ ਪਤਲੀ ਆ ਇਹਨੂੰ ਆਪਾਂ ਥੋੜਾ ਜਿਆਦਾ ਹੋਰ ਗਾੜਾ ਕਰਾਂਗੇ ਕੋਈ ਤਾਰ ਵਾਲੀ ਆਪਾਂ ਚਾਣੀ ਨਹੀਂ ਬਣਾਉਣੀ ਬਸ ਇਹਨੂੰ ਥੋੜਾ ਗਾੜਾ ਹੀ ਕਰਨਾ ਤੇ ਆਂਬ ਵੀ ਜਿਹੜੇ ਆ ਉਹ ਪੱਕ ਚੁੱਕੇ ਨੇ ਤੇ ਤੁਸੀਂ ਦੇਖੋ ਜੀ ਦੇਖੋ ਮੈਂ ਇਹਦੇ ਵਿੱਚ ਇਦਾਂ ਮਾਰ ਕੇ ਦੇਖ ਰਹੀ ਆ ਤੇ ਆਂਬ ਜਿਹੜੇ ਪੱਕ ਚੁੱਕੇ ਇੱਥੇ ਹੁਣ ਤੁਸੀਂ ਜੇ ਕੱਲਾ ਇਦਾਂ ਖੱਟਾ ਮਿੱਠਾ ਮਰਬਾ ਹੀ ਖਾਣਾ ਤੇ ਇਹਦੇ ਵਿੱਚ ਕੱਲੇ ਮਗਜੂ ਪਾ ਕੇ ਤੇ ਥੋੜਾ ਜਿਹਾ ਟੇਸ ਹੋਰ ਵਧਾਉਣ ਵਾਸਤੇ ਥੋੜਾ ਕਾਲਾ ਨਮਕ ਪਾ ਸਕਦੇ ਹੋ ਜੀ ਤੁਸੀਂ ਇਹਦਾ ਮਰੰਬਾ ਬਣਾ ਰਹੇ ਹੋ ਬਟ ਆਪਾਂ ਇਹਦਾ ਮਿੱਠਾ ਚਾਰ ਜਿਵੇਂ ਬਣਾ ਰਹੇ ਆ ਕਿਉਂਕਿ ਆਪਾਂ ਨੂੰ ਆਰਡਰ ਆਇਆ ਸੀ ਮਿੱਠੇ ਚਾਰ ਦਾ ਹੀ ਕਿ ਇਹ ਤੁਸੀਂ ਬਣਾਓ ਮਿੱਠਾ ਚਾਰ ਤੇ ਮਰੰਬਾ ਜਿਵੇਂ ਬਣਾਉ ਉਹ ਆਪਾਂ ਤੁਹਾਨੂੰ ਪਹਿਲਾਂ ਨਾਲ ਦਿੱਤੀ ਆ ਵੀ ਇਦਾਂ ਇਖੜਾ ਕੁਝ ਕਰਕੇ ਇਹਦੇ ਵਿੱਚ ਤੁਸੀਂ ਇੱਕ ਦੋ ਬੂੰਦਾਂ ਜਿਹੜੀਆਂ ਸੁੱਟੀਆਂ ਦੀਆਂ ਪਾ ਸਕਦੇ ਹੋ ਕਿ ਬੇਨਾਰ ਥੋੜਾ ਜਿਹਾ ਕਾਲਾ ਨਮਕ ਤੁਸੀਂ ਪਾ ਸਕਦੇ ਹੋ ਟੇਸਟ ਵੀ ਬਹੁਤ ਲੱਗਦਾ ਤੇ ਬੱਚਿਆਂ ਨੂੰ ਬਹੁਤ ਪਸੰਦ ਆਊਗਾ ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਆਪਾਂ ਚਾਰ ਮਰੰਬਾ ਜਿਹੜਾ ਸੇਲ ਕਰਦੇ ਆ ਤੇ ਕੋ ਜਿਵੇਂ ਆਪਾਂ ਨੂੰ ਆਰਡਰ ਆਇਆ ਕਿ ਤੁਸੀਂ ਸਾਨੂੰ ਮਿੱਠਾ ਆਂਬ ਦਾ achar ਬਣਾ ਕੇ ਤੇ ਜਿਹੜਾ ਇਹਦੇ ਵਿੱਚ ਆਪਾਂ ਸਮਾਨ ਪਾ ਰਹੇ ਹਾਂ ਇਹ ਸਾਰਾ ਇਹ ਸਮਾਨ ਆ ਆਪਾਂ ਪਾਵਾਂਗੇ ਇਹਦੇ ਵਿੱਚ ਦੋ ਚਮਚ ਮਗਜ ਤੁਸੀਂ ਕੋਈ ਵੀ ਮਗਜ ਦੇ ਵਿੱਚ ਇਹ ਸਮਾਨ ਕਰ ਸਕਦੇ ਹੋ ਨਾਲ ਇੱਕ ਚਮਚ ਪਾਵਾਂਗੇ ਇਹਦੇ ਵਿੱਚ ਕਾਲਾ ਨਮਕ ਇੱਕ ਚਮਚ ਪਾਵਾਂਗੇ ਕਲੌਂਜੀ ਤੇ ਇੱਕ ਚਮਚ ਵੱਡਾ ਭਰ ਕੇ ਪਾਵਾਂਗੇ ਸੌਫ ਤੇ ਅੱਧਾ ਚਮਚ ਕਾਲੀ ਮਿਰਚ ਤਿੱਖੇ ਵਾਸਤੇ ਤੇ ਅੱਧਾ ਚਮਚ ਲਾਲ ਮਿਰਚ ਇਹ ਆਪਾਂ ਇੱਥੇ ਸਾਰਾ ਸਮਾਨ ਪਾ ਲੈਨੇ ਇਦਾਂ ਇੱਕ ਇਹ ਚਟਣੀ ਦਾ ਤੇ ਚਾਰ ਦਾ ਰੂਪ ਲੈ ਲੈਂਦਾ ਇਨ ਦੇ ਵਿੱਚੋਂ ਜਿਹੜੀ ਵੀ ਚੀਜ਼ ਤੁਹਾਨੂੰ ਨਹੀਂ ਪਸੰਦ ਆਉਂਦੀ ਸਕਿੱਪ ਕਰ ਸਕਦੇ ਹੋ ਇਹ ਇਹ ਜਿੰਨੀ ਤੋਂ ਗੱਲ ਕਰੇ ਜਿਹੜੇ ਅਸੀਂ ਸਾਰੇ ਮਸਾਲੇ ਪਾਏ ਆ ਉਹ ਤੁਸੀਂ ਵੀ ਸਾਰੇ ਪਾਓ ਕਈਆਂ ਨੂੰ ਸੌਫ ਖਾਣਾ ਪਸੰਦ ਨਹੀਂ ਹੁੰਦਾ ਕਈਆਂ ਨੂੰ ਕਲੌਂਜੀ ਖਾਣਾ ਪਸੰਦ ਨਹੀਂ ਹੁੰਦਾ ਤਾਂ ਤੁਸੀਂ ਉਹ ਤੀਜਾ ਸਾਰਿਆਂ ਨੂੰ ਤੁਸੀਂ ਸਕਿੱਪ ਕਰ ਸਕਦੇ ਹੋ ਅਲੇ ਨਮਕ ਨਾਲ ਇਹ ਇੱਕ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਬਾਅਦ ਤੇ ਜਦੋਂ ਆਪਾਂ ਇਹਦੇ ਵਿੱਚ ਕਾਲਾ ਨਮਕ ਪਾ ਦਿੰਨੇ ਆ ਤੇ ਨਾਲ ਦਾ ਟੇਸਟ ਬਹੁਤ ਵਧੀਆ ਹੋ ਜਾਂਦਾ ਹੋਣੇ ਨੂੰ ਆਪਾਂ ਸਾਰੇ ਨੂੰ ਮਿਕਸ ਕਰ ਦਿੰਨੇ ਆ ਤੇ ਸਿਰਫ ਹੁਣ ਆਪਾਂ ਇਹਨੂੰ ਥੋੜਾ ਗਾੜਾ ਕਰਨਾ ਬਾਕੀ ਮਰੱਬਾ ਆਪਣਾ ਤਿਆਰ ਆ ਤੁਸੀਂ ਦੇਖ ਸਕਦੇ ਦੇਖੋ ਕਿੰਨੇ ਸੋਹਣੇ ਸਲਾਸ਼ ਬਣੇ ਆ ਇਹ ਰੋਟੀ ਦੇ ਨਾਲ ਬੱਚਿਆਂ ਨੂੰ ਖਾਣ ਨੂੰ ਦੋਗੇ ਨਾ ਤੇ ਬੱਚਿਆਂ ਨੇ ਰੋਟੀਆਂ ਲਈਟ ਹੈ ਚਟਮ ਕਰ ਜਾਨੀ ਤੇ ਹੁਣ ਮਰੱਬਾ ਆਪਣਾ ਬਣ ਚੁੱਕਿਆ ਜੀ ਤੇ ਇਹਨੂੰ ਆਪਾਂ ਕੱਢ ਲੈਨੇ ਆ ਤੇ ਕਹਿੰਦੇ ਨੇ ਸਬਰ ਦਾ ਫਲ ਮਿੱਠਾ ਹੁੰਦਾ ਹੈ ਤੇ ਅੱਜ ਆਪਾਂ ਹੀ ਤਿਆਰ ਕੀਤਾ ਜੀ ਖੱਟਾ ਮਿੱਠਾ ਮਰੱਬਾ ਜਿਹਨੂੰ ਮਿੱਠਾ ਚਾਰ ਵੀ ਤੁਸੀਂ ਕਹਿ ਸਕਦੇ ਹੋ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਇੱਕ ਵਾਰੀ ਤੁਸੀਂ ਘਰੇ ਬਣਾਓਗੇ ਨਾ ਤੇ ਬਾਰ-ਬਾਰ ਬੱਚੇ ਤੁਹਾਡੇ ਡਿਮਾਂਡ ਕਰਨਗੇ ਕਿ ਸਾਨੂੰ ਉਹ ਮਰੱਬਾ ਬਣਾ ਕੇ ਦਿਓ ਅੰਬਖਾਨਾ ਵੈਸੇ ਵੀ ਬਹੁਤ ਸਰੀਰ ਵਾਸਤੇ ਵਧੀਆ ਹੁੰਦਾ ਖਾਸ ਕਰਕੇ ਬੱਚਿਆਂ ਵਾਸਤੇ ਸੋ ਉਹਨਾਂ ਨੂੰ ਤੁਸੀਂ ਬਣਾ ਕੇ ਦਿਆ ਕਰੋ ਪਰੌਂਠੀ ਨਾਲ ਖਾਣੋ ਤੁਸੀਂ ਚਾਵਲ ਦੇ ਨਾਲ ਵੀ ਖਾ ਸਕਦੇ ਹੋ ਕਿਸੇ ਵੀ ਚੀਜ਼ ਨਾਲ ਤੁਸੀਂ ਇਹਨੂੰ ਖਾ ਸਕਦੇ ਹੋ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਤੇ ਨਾ ਵੀ ਕੋਈ ਚੀਜ਼ ਹੋਵੇ ਤੇ ਤਾਂ ਵੀ ਬਹੁਤ ਹੀ ਟੇਸਟੀ ਲੱਗਦਾ ਇਹਨੂੰ ਤੁਸੀਂ ਘਰੇ ਬਣਾਓ ਤੇ ਬੱਚਿਆਂ ਨੂੰ ਖਵਾਓ ਜੇਕਰ ਤੁਸੀਂ ਸਾਡੇ ਕੋਲ ਮੰਗਵਾਉਣਾ ਚਾਹੁੰਦੇ ਹੋ ਤਾਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ ਤੇ ਬਾਕੀ ਕਿਸ ਤਰਾਂ ਤਿਆਰ ਕਰਨਾ ਆਪਾਂ ਸਾਰਾ ਵੀਡੀਓ ਚ ਵਿਖਾ ਦਿੱਤਾ ਤੇ ਸਕਿਪ ਕਰਕੇ ਵੀਡੀਓ ਨਾ ਦੇਖਿਆ ਕਰੋ ਜੇ ਵੀਡੀਓ ਚੰਗੀ ਲੱਗੀ ਜਿਆਦਾ ਜਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜਿਹੜੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕਵੈਸਟ ਹੈ ਜੀ ਮੇਰੇ ਚੈਨਲ ਨੂੰ ਬਲੌਗਰ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਆਪਣਾ ਕੀਮਤੀ ਸਮਾਂ ਮੈਨੂੰ ਦਿੱਤਾ ਤੇ ਇਥੋਂ ਤੱਕ ਵੀਡੀਓ ਦੇਖੀ ਤੇ ਹੁਣ ਇਸ ਵੀਡੀਓ ਦਾ ਇੱਥੇ ਕਰਦੇ ਜੀ ਐਂਡ ਮਿਲਦੇ ਹਾਂ ਕਿ ਨਵੀਂ ਵੀਡੀਓ